ਸਰਦਾਰ ਜ਼ੋਰਾਵਰ ਸਿੰਘ ਕਹਿੰਦਾ, ਗਿਣਤੀ ਮਿਣਤੀ ਖਾਲਸਾ ਨਹੀਂ ਕਰਦਾ, ਜਿੰਨਾ ਦਿਲ ਕਰੇ ਤੇਰਾ ਓਨੇ ਵਾਰ ਕਰ, ਜਦੋਂ ਥੱਕ ਗਿਆ ਉਦੋਂ ਦੱਸੀ। ਸੈਨਾਪਤੀ ਕਹਿੰਦਾ, ਇਹ ਕਿਵੇਂ ਹੋ ਸਕਦਾ? ਸਰਦਾਰ ਜ਼ੋਰਾਵਰ ਸਿੰਘ ਕਹਿੰਦਾ, ਖਾਲਸੇ ਦੀ ਮੌਜ ਆ, ਜੇ ਕਹਿਤਾ ਤੇ ਕਹਿਤਾ, ਹੁਣ ਜਿੰਨੇ ਵਾਰ ਕਰਨੇ ਹੀ ਕਰ। ਫਿਰ ਸੈਨਾਪਤੀ ਪੂਰੇ ਜੋਸ਼ ਵਿੱਚ ਆ ਕੇ ਵਾਰ ਕਰਦਾ, ਜਰਨਲ ਜੋਰਾਵਰ ਸਿੰਘ ਉਹਦੇ ਵਾਰਾਂ ਨੂੰ ਰੋਕੀ ਗਿਆ। ਫੌਜ ਦੋਹਾਂ ਧਿਰਾਂ ਦੀ ਖੜ ਕੇ ਵੇਖ ਰਹੀ ਹੈ। ਦੋ ਸੂਰਮੇ ਮੈਦਾਨੇ ਜੰਗ ਜੁਟੇ ਨੇ, ਇੱਕ ਵਾਰ ਕਰਦਾ ਤੇ ਦੂਸਰਾ ਵਾਰ ਰੋਕਦਾ। ਤੇ ਇਤਿਹਾਸ ਕਹਿੰਦਾ ਘੰਟਿਆਂ ਬੱਧੀ ਸੈਨਾਪਤੀ ਡੌਰਜੇ ਨੌਂਜੀ ਵਾਰ ਕਰੀ ਗਿਆ ਤੇ ਸਰਦਾਰ ਜੋਰਾਵਰ ਸਿੰਘ ਦੇ ਵਾਰਾਂ ਨੂੰ ਰੋਕਦਾ ਰਿਹਾ। ਹਾਰ ਕੇ ਥੱਕ ਗਿਆ ਸੈਨਾਪਤੀ, ਆਪਣਾ ਘੋੜਾ ਪਿੱਛੇ ਭਜਾ ਕੇ ਕਿਲੇ ਵੱਲ ਨੂੰ ਦੌੜਨ ਲੱਗਾ ਤੇ ਸਰਦਾਰ ਜ਼ੋਰਾਵਰ ਸਿੰਘ ਨੇ ਇਹਦੇ ਘੋੜੇ ਦੀ ਲਗਾਮ ਖਿੱਚ ਲਈ। ਆਖਿਆ, ਚੱਲਿਆ ਕਿੱਥੇ ਆ ਮਿੱਤਰਾ? ਮੇਰੇ ਨਾਲ ਇਕਰਾਰ ਕੀਤਾ ਸੀ, ਉਹ ਇਕਰਾਰ ਤੋੜ ਚੱਲਿਆ ਏ। ਤੂੰ ਆਖਿਆ ਸੀ ਜਦੋਂ ਮੈਂ ਥੱਕ ਗਿਆ ਉਦੋਂ ਵਾਰ ਤੂੰ ਕਰ ਲਵੀਂ, ਤੇ ਹੁਣ ਭੱਜ ਚੱਲਿਆ ਏ। ਇਹਨੇ ਆਖਿਆ, ਮੇਰਾ ਵਾਰ ਲੱਗਾ ਨਹੀਂ। ਤੇ ਸਰਦਾਰ ਜ਼ੋਰਾਵਰ ਸਿੰਘ ਨੇ ਆਖਿਆ, ਠਹਿਰ, ਗੱਲ ਸੁਣ ਕੇ ਜਾ ਮਿੱਤਰਾ, ਅਸੀਂ ਭੱਜੇ ਜਾਂਦੇ ਤੇ ਵਾਰ ਨਹੀਂ ਕਰਦੇ, ਤੇਰੇ ਸਾਹਮਣੇ ਖਲੋ ਕੇ ਇੱਕ ਗੱਲ ਦੱਸਣੀ ਹੈ। ਸੈਨਾਪਤੀ ਕਹਿੰਦਾ, ਹਾਲੇ ਵੀ ਕੁਝ ਦੱਸਣ ਲਈ ਬਾਕੀ ਹੈ, ਹੁਣ ਤੇ ਵਾਰ ਕਰਨ ਦੀ ਵਾਰੀ ਤੇਰੀ ਏ। ਸਰਦਾਰ ਜੋਰਾਵਰ ਸਿੰਘ ਕਹਿੰਦਾ, ਨਹੀਂ, ਇੱਕ ਗੱਲ ਦੱਸਣੀ ਹੈ, ਤੂੰ ਯਾਦ ਕਰੇਗਾ, ਕਦੇ ਖਾਲਸੇ ਨਾਲ ਵਿਆਹ ਪਿਆ, ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਇਤਿਹਾਸ ਨੂੰ ਪੜਨਗੀਆਂ। ਸਰਦਾਰ ਜ਼ੋਰਾਵਰ ਸਿੰਘ ਆਖਣ ਲੱਗਾ, ਵੇਖ ਖਾਲਸਾ ਕਿੰਨਾ ਫਰਾਕ ਦਿਲ ਹੁੰਦਾ, ਓਏ ਤੂੰ ਵਾਰ ਕੀਤੇ ਨਾ ਤੂੰ ਗਿਣੇ ਤੇ ਨਾ ਮੈਂ ਗਿਣੇ, ਹੁਣ ਮੈਂ ਇੱਕ ਹੀ ਵਾਰ ਕਰਾਂਗਾ ਮਿੱਤਰਾ, ਕੇਵਲ ਇੱਕ। ਮੇਰਾ ਇੱਕ ਵਾਰ ਰੋਕ ਕੇ ਵੇਖ, ਜੇ ਤੂੰ ਮੇਰੇ ਇੱਕ ਵਾਰ ਤੋਂ ਬਚ ਗਿਆ ਤੇ ਮੈਂ ਫੇਰ ਵੀ ਹਾਰ ਮੰਨ ਕੇ ਤੇਰੀ ਜਿੱਤ ਮੰਨ ਲਵਾਂਗਾ, ਹੁਣ ਮੈਨੂੰ ਇੱਕ ਵਾਰ ਤੇ ਕਰ ਲੈਣ ਦੇ ਮਿੱਤਰਾ। ਸੈਨਾਪਤੀ ਕਹਿੰਦਾ, ਸੱਚਮੁੱਚ ਸਰਦਾਰਾ ਇੱਕੋ ਹੀ ਕਰਨਾ? ਤੇ ਜੋਰਾਵਰ ਸਿੰਘ ਕਹਿੰਦਾ, ਪਹਿਲਾ ਵਾਅਦਾ ਸੀ ਤੇਰੇ ਨਾਲ, ਮੈਂ ਗਿਣਨੇ ਨਹੀਂ, ਤੂੰ ਜਿੰਨੇ ਕੀਤੇ ਜੇ ਮੈਂ ਗਿਣਿਆ ਤੇ ਦੱਸ, ਮੈਂ ਨਹੀਂ ਗਿਣੇ। ਹੁਣ ਦੂਜਾ ਵਾਅਦਾ ਤੇਰੇ ਨਾਲ ਇਹ ਆ, ਗਿਣਤੀ ਦਾ ਇੱਕੋ ਹੀ ਵਾਰ ਕਰਾਂਗਾ, ਜੇ ਤੇਰੀ ਜਾਨ ਬਚ ਗਈ ਤੇ ਜਿੱਤ ਤੇਰੀ ਹੋਵੇਗੀ, ਮੈਂ ਆਪਣੀ ਹਾਰ ਮੰਨ ਲਵਾਂਗਾ। ਹੁਣ ਸਰਦਾਰ ਜ਼ੋਰਾਵਰ ਸਿੰਘ ਰੋਹ ਵਿੱਚ ਭਰਿਆ, ਮੁਖੋਂ ਪੜਦਾ, ਦੇਹ ਸ਼ਵਾਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੋ ਨ ਟਰੋ, ਨਾ ਟਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਅਰ ਸਿੱਖੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤਉ ਚਰੋ, ਜਬ ਆਵ ਕੀ ਔਦ ਨਿਧਾਨ ਬਣੇ, ਅਤ ਹੀ ਜੂਝ ਮਰੋ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਓਏ ਸੈਨਾਪਤੀ ਆ ਤੈਨੂੰ ਦੱਸੀਏ, ਵਾਰ ਐਉਂ ਕਰੀਦੇ ਹੁੰਦੇ ਨੇ ਓਏ।
ਕਰ ਲੈ ਵਾਰ ਅਨੇਕਾਂ ਜਦਿਆ, ਇੱਕ ਵੀ ਸਿੰਘ ਨੂੰ ਛੋਇਆ ਨਾ, ਲੱਗਾ ਫੇਰ ਪਛਾਣ ਨੂੰ ਭੱਜਣੇ ਜਾਵੇ ਹੋਰ ਖਲੋਇਆ ਨਾ।
ਜੋਰਾਵਰ ਸਿੰਘ ਆਖੇ ਅੱਗੋਂ ਗੱਲ ਬਣੀ ਨਹੀਂ ਤੇਰੇ ਤੋਂ, ਬਚ ਸਕਦਾ ਤੇ ਬਚ ਲੈ ਮਿੱਤਰਾ, ਹੁਣ ਤੂੰ ਖੰਡੇ ਮੇਰੇ ਤੋਂ।
ਕਰ ਲੈ ਵਾਰ ਅਨੇਕਾਂ ਜਦਿਆ, ਇੱਕ ਵੀ ਸਿੰਘ ਨੂੰ ਛੋਇਆ ਨਾ, ਲੱਗਾ ਫੇਰ ਪਛਾਣ ਨੂੰ ਭੱਜਣੇ ਜਾਵੇ ਹੋਰ ਖਲੋਇਆ ਨਾ।
ਜੋਰਾਵਰ ਸਿੰਘ ਆਖੇ ਅੱਗੋਂ ਗੱਲ ਬਣੀ ਨਹੀਂ ਤੇਰੇ ਤੋਂ, ਬਚ ਸਕਦਾ ਤੇ ਬਚ ਲੈ ਮਿੱਤਰਾ, ਹੁਣ ਤੂੰ ਖੰਡੇ ਮੇਰੇ ਤੋਂ।
ਮਾਝੀ ਕੱਲੀਏ ਜੇ ਕਰ ਸਜਣਾ ਲਿਆਉਂਦਾ ਫੇਰ ਉਡੀਕੀ ਦਾ, ਫਿਰ ਦੁੱਖ ਤੇ ਵੀ ਖਾਣਾ ਪੈਂਦਾ ਦਾਣਾ ਕਹਿਣ ਸ਼ਰੀਕੀ ਦਾ।
ਨਾਲ ਚੰਦਰਮਾ ਯਾਰੀ ਲਾ ਕੇ ਡਰਨਾ ਕਿਉਂ ਹਨੇਰੇ ਤੋਂ, ਬਚ ਸਕਦਾ ਤੇ ਬਚ ਲੈ ਮਿੱਤਰਾ, ਹੁਣ ਤੂੰ ਖੰਡੇ ਮੇਰੇ ਤੋਂ।
ਓ ਪਹਿਲਾਂ ਕੀਤਾ ਜੋ ਇਕਰਾਰ ਤੂੰ ਕਾਹਤੋਂ ਤੋੜੀ ਜਾਨਾ ਏ, ਮੇਰੀ ਵਾਰੀ ਤੇ ਤੂੰ ਘੋੜਾ ਪਿੱਛੇ ਮੋੜੀ ਜਾਨਾ ਏ।
ਓਏ ਉੱਡਿਆ ਉੱਡਿਆ ਰੰਗ ਜਾਪਦਾ ਮੈਨੂੰ ਤੇਰੇ ਚਿਹਰੇ ਤੋਂ, ਉੱਡਿਆ ਉੱਡਿਆ ਰੰਗ ਜਾਪਦਾ ਮੈਨੂੰ ਤੇਰੇ ਚਿਹਰੇ ਤੋਂ, ਬਚ ਸਕਦਾ ਤੇ ਬਚ ਲੈ ਮਿੱਤਰਾ, ਹੁਣ ਤੂੰ ਖੰਡੇ ਮੇਰੇ ਤੋਂ।
ਓ ਜੇ ਖਵਾਉਣਾ ਯੋਧਾ ਖੁਦ ਨੂੰ ਡਰਦਾ ਕਿਉਂ ਜਵਾਨਾ ਏ, ਮੈਂ ਸਾਹਮਣੇ ਵੇਖ ਜਾਪਦਾ ਘੜਦਾ ਪਿਆ ਬਹਾਨਾ ਏ।
ਮੈਨੂੰ ਤਾਂ ਇਹ ਆਸ ਨਹੀਂ ਸੀ ਤੈਥੋਂ ਮਰਦ ਦਲੇਰੇ ਤੋਂ, ਬਚ ਸਕਦਾ ਤੇ ਬਚ ਲੈ ਮਿੱਤਰਾ, ਹੁਣ ਤੂੰ ਖੰਡੇ ਮੇਰੇ ਤੋਂ।
ਸਿੱਖ ਮਕਾਉਣੇ ਚਾਹੁੰਨਾ ਏ ਤੂੰ ਕਰਦਾ ਬਹੁਤ ਦਾਵੇ, ਇੱਕ ਸਿੰਘ ਨੂੰ ਤੱਕ ਕੇ ਸਾਵੇਂ ਦਿਲ ਤੇਰਾ ਘਬਰਾਵੇ।
ਜੇ ਮਰਨਾ ਹੈ ਜੇ ਤੂੰ ਹੀਰ ਨੂੰ, ਮਰਨਾ ਕਿਉਂ ਬਿਨ ਸੇਰੇ ਤੋਂ, ਬਚ ਸਕਦਾ ਤੇ ਬਚ ਲੈ ਮਿੱਤਰਾ, ਹੁਣ ਤੂੰ ਖੰਡੇ ਮੇਰੇ ਤੋਂ।
ਕੀਤੇ ਵਾਰ ਬਤੇਰੇ, ਹਾਂ ਤੂੰ ਕੀਤੇ ਵਾਰ ਬਤੇਰੇ, ਮੈਂ ਕੋਈ ਕਰਨਾ ਏ, ਜਾਂ ਜ਼ਿੰਦਗੀ ਮਿਲ ਜਾਣੀ ਤੈਨੂੰ ਜਾਂ ਫਿਰ ਪੈਣਾ ਮਰਨਾ ਏ।
ਬਚ ਕੇ ਨਿਕਲ ਜਾਣਾ ਔਖਾ ਹੁੰਦਾ ਸ਼ੇਰ ਦੇ ਘੇਰੇ ਤੋਂ, ਬਚ ਸਕਦਾ ਤੇ ਬਚ ਲੈ ਮਿੱਤਰਾ, ਹੁਣ ਤੂੰ ਖੰਡੇ ਮੇਰੇ ਤੋਂ।
ਸਤਿ ਸ਼੍ਰੀ ਅਕਾਲ ਆਖ ਕੇ, ਸਤਿ ਸ਼੍ਰੀ ਅਕਾਲ ਆਖ ਕੇ ਵਾਰਜਾ ਸਿੰਘ ਨੇ ਕਰਿਆ ਏ, ਅੱਧ ਵਿਚਾਲੋਂ ਚੀਰ ਡੋਰ ਜੇ ਇੱਕ ਤੋਂ ਦੋ ਕਰ ਧਰਿਆ ਏ।
ਘੇਰਾ ਪਾਇਆ ਆਣ ਕਾਲ ਨੇ, ਉੱਡਿਆ ਕਾਗ ਬਨੇਰੇ ਤੋਂ। ਘੇਰਾ ਪਾਇਆ ਆਣ ਕਾਲ ਨੇ, ਉੱਡਿਆ ਕਾਗ ਬਨੇਰੇ ਤੋਂ। ਬਚ ਸਕਦਾ ਤੇ ਬਚ ਲੈ ਮਿੱਤਰਾ, ਹੁਣ ਤੂੰ ਖੰਡੇ ਮੇਰੇ ਤੋਂ।
ਸੈਨਾਪਤ ਨੂੰ ਮਰਿਆ ਤੱਕ ਕੇ ਫੌਜ ਨੱਸ ਗਈ ਸਾਰੀ ਏ। ਮਹਿਮੇ ਦੇ ਸੰਦੀਪ ਸਿੰਘ ਨੇ, ਮਹਿਮੇ ਦੇ ਸੰਦੀਪ ਸਿੰਘ ਨੇ ਲਿਖਤੀ ਗਾਥਾ ਸਾਰੀ ਏ।
ਸਤਿ ਸ਼੍ਰੀ ਅਕਾਲ ਜੈਕਾਰੇ ਗੂੰਜਣ ਚਾਰ ਚੁਫੇਰੇ ਤੋਂ, ਬਚ ਸਕਦਾ ਤੇ ਬਚ ਲੈ ਮਿੱਤਰਾ,
ਹੁਣ ਤੂੰ ਖੰਡੇ ਮੇਰੇ।